ਆਪਣੀ ਰਾਖੀ ਆਪ ਕਰੋ। ਮੁਰਦਾਬਾਦ, ਮੁਰਦਾਬਾਦ! ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ।
ਹਰਿਆਣਾ ਬਾਰਡਰ ਤੇ ਕਹਿ ਲਈਏ ਕਿ ਸ਼ੰਭੂ ਬਾਰਡਰ ਜਾਂ ਟਿਕਰੀ ਬਾਰਡਰ ਜਾਂ ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਇਸ ਦੇ ਵਿਰੋਧ ਦੇ ਵਿੱਚ ਅੱਜ ਕਹਿ ਲਈਏ ਕਿ ਕਿਸਾਨ ਜਥੇਬੰਦੀਆਂ ਇਸ ਜਗ੍ਹਾ
ਸਰਕਾਰਾਂ ਤੇ ਜ਼ੁਲਮ ਢਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ!
ਇੱਧਰ ਆਇਓ ਯਾਰ।
ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਜ਼ੁਲਮ ਢਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜ਼ੁਲਮ ਢਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
Hello, hello.
ਜਿੰਦਾਬਾਦ, ਜਿੰਦਾਬਾਦ!
Hello.
ਮਜ਼ਦੂਰਾਂ ਤੇ ਜ਼ੁਲਮ
Hello, hello.
ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ! ਜਨਤਾ ਸਾਰੀ ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ!
ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਆ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਆਗੂ। ਜੋ ਵੀ ਅੱਜ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਕੀਤਾ ਗਿਆ ਸੀ, ਉਸ ਨੂੰ ਲੈ ਕੇ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਆ। ਸੋ ਅੱਜ ਉਹਨਾਂ ਦੇ ਉੱਤੇ ਜਿਹੜਾ ਭਾਰੀ ਤਸ਼ੱਦਦ ਕੀਤਾ ਗਿਆ, ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਉਸ ਦੇ ਖਿਲਾਫ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਰੇਲ ਰੋਕੋ ਦਾ ਐਲਾਨ ਕੀਤਾ ਵਾ। ਉਸੇ ਤਹਿਤ ਅੱਜ ਰੇਲਾਂ ਦੇ ਚੱਕੇ ਜਾਮ 12 ਤੋਂ 3 ਕੀਤੇ ਜਾ ਰਹੇ ਆ। ਵੱਡੀ ਗਿਣਤੀ 'ਚ ਸੰਗਤ ਪਹੁੰਚ ਰਹੀ ਆ ਤੇ ਇਹ ਆਉਣ ਵਾਲੇ ਸਮੇਂ 'ਚ ਕੇਂਦਰ ਸਰਕਾਰ ਦੇ ਵਿਰੁੱਧ ਇੱਕ ਵੱਡੀ ਲੜਾਈ ਜਿਹੜੀ ਆ ਉਹ ਖੜੀ ਕੀਤੀ ਜਾ ਰਹੀ ਹੈ।
ਅੱਜ ਜਿਹੜਾ ਤੁਹਾਡਾ ਪ੍ਰੋਟੈਸਟ ਹੈ, ਇਹ ਅਗਾਂਹ ਵੀ ਵੱਧ ਸਕਦਾ ਹੈ, ਕਿਉਂਕਿ ਅੱਜ 5 ਵਜੇ ਕੇਂਦਰ ਨਾਲ ਮੀਟਿੰਗ ਵੀ ਹੈ, ਤੇ ਉਸ ਮੀਟਿੰਗ ਤੋਂ ਕੀ ਲੱਗਦਾ?
ਦੇਖੋ, ਜੇ ਜੋ ਵੀ ਸੰਯੁਕਤ ਕਿਸਾਨ ਮੋਰਚਾ ਸੂਬਾ ਕਮੇਟੀ ਫੈਸਲਾ ਕਰਦੀ ਆ, ਉਹਦੇ ਹਿਸਾਬ ਨਾਲ ਅਗਲਾ ਜਿਹੜੀ ਰਣਨੀਤੀ ਲਿਖੀ ਜਾਏਗੀ।
ਕੀ ਲੱਗਦਾ ਕਿ ਟੀਅਰ ਗੈਸ ਜਿੱਦਾਂ ਲਗਾਤਾਰ ਛੱਡੀਆਂ ਜਾ ਰਹੀਆਂ ਨੇ, ਕਿਸਾਨ ਵੀ ਕਾਫੀ ਜਿਹੜੇ ਨੇ ਘਾਇਲ ਵੀ ਹੋ ਰਹੇ ਨੇ?
ਜੋ ਇਹ ਇਹ ਜੋ ਕਰ ਰਹੀ ਆ ਕੇਂਦਰ ਦੀ ਸਰਕਾਰ, ਇਹ ਐਸਾ ਦੁਨੀਆ ਦੇ ਵਿੱਚ ਐਸਾ ਕਿਤੇ ਵੇਖਣ ਨੂੰ ਨਹੀਂ ਮਿਲ ਰਿਹਾ। ਡੈਮੋਕ੍ਰੇਸੀ ਦੇ ਵਿੱਚ ਇੱਕ ਪਾਸੇ ਕਿਸਾਨਾਂ ਨੂੰ ਤੁਸੀਂ ਕਿੱਲ ਵਿਛਾ ਰਹੇ ਜੋ, ਅਣਮਨੁੱਖੀ ਤਸ਼ੱਦਦ ਕਰ ਰਹੇ ਜੋ, ਹੰਥਰੂ ਗੈਸ ਦੇ ਗੋਲੇ ਸੁੱਟ ਰਹੇ ਜੋ, ਇਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਕੋਲ ਜ਼ਰੂਰ ਬਦਲਾ ਲੈਣਗੇ।
ਲੇਕਿਨ ਲੱਗਦਾ ਕਿ ਕੋਈ ਹੱਲ ਨਿਕਲ ਪਾਏਗਾ 5 ਵਜੇ ਦੀ ਮੀਟਿੰਗ 'ਚ?
ਵੇਖੋ, ਜਦੋਂ ਮੀਟਿੰਗਾਂ ਹੁੰਦੀਆਂ ਸੀ, ਕਦੀ ਵੀ ਕਿਸਾਨ ਜਥੇਬੰਦੀਆਂ ਗੱਲਬਾਤ ਤੋਂ ਨਹੀਂ ਭੱਜਦੀਆਂ। ਅਸੀਂ ਗੱਲਬਾਤ ਤੇ ਅੱਜ ਵੀ ਖੜੇ ਆ। ਸੋ ਜੋ ਵੀ ਹੱਲ ਨਿਕਲੂਗਾ, ਉਹ ਹੁਣ ਸਰਕਾਰ ਨੂੰ ਵੀ ਚਾਹੀਦਾ ਕੋਈ ਨਾ ਕੋਈ ਸਾਰਥਕ ਹੱਲ ਕੱਢੇ, ਕਿਸਾਨਾਂ ਦੀਆਂ ਮੰਗਾਂ ਮੰਨੇ।
ਅਨੁਰਾਗ ਠਾਕੁਰ ਕਹਿੰਦੇ ਕਿ ਕੁਝ ਹੋਰ ਨਵੀਆਂ ਇਹਨਾਂ ਨੇ ਆਪਣੇ ਪ੍ਰਪੋਜ਼ਲਸ ਰੱਖ ਲਈਆਂ, ਉਹਦੇ ਲਈ ਇੰਪਲੀਮੈਂਟ ਕਰਨਾ ਥੋੜਾ ਟਾਈਮ ਆ।
ਜਿਹੜਾ ਅਨੁਰਾਗ ਠਾਕੁਰ ਜਿਹੜੇ ਜੋ ਕਹਿ ਰਹੇ ਆ, ਮੰਗਾਂ ਉਹੀ ਆ, ਉਹਦੇ ਨਾਲ ਕੁਝ ਹੋਰ ਮਸਲੇ ਜੋ ਧਰਾਤਲ ਮਸਲੇ ਜੁੜੇ ਹੋਏ ਆ, ਉਹਨਾਂ ਮੰਗਾਂ ਤੇ ਲੜਾਈ ਲੜੀ ਜਾ ਰਹੀ ਆ। ਬਾਕੀ ਇਹ ਮੰਗਾਂ ਇਹ ਦੇਸ਼ ਦੀਆਂ ਮੰਗਾਂ ਨੇ, ਕੋਈ ਬਗਾਨੇ ਦੇਸ਼ ਦੀਆਂ ਮੰਗਾਂ ਨਹੀਂ ਆ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ, ਸਰਕਾਰ ਨੂੰ ਇਹ 'ਤੇ ਪਹਿਲ ਕਦਮੀ ਕਰਕੇ ਪੂਰੀਆਂ ਕਰਨੀਆਂ ਚਾਹੀਦੀਆਂ।
ਦਿੱਲੀ ਕੂਚ ਫਿਰ ਕੀਤੀ ਜਾਏਗੀ ਜੇ?
ਆਉਣ ਵਾਲੇ ਸਮੇਂ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰਦਾ, ਉਹਦੇ ਉੱਤੇ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਪਹਿਰਾ ਦਊ।
ਰੇਲ ਰੋਕੋ ਸ਼ੁਰੂ ਕੀਤਾ 4 ਘੰਟੇ ਦਾ, ਕੀ ਕਹਿਣਾ ਚਾਹੋਗੇ?
ਮੈਂ ਬਲਾਕ ਮਜੀਠਾ ਤੋਂ ਕਿਸਾਨ ਆਗੂ ਗੁਰਿੰਦਰਜੀਤ ਸਿੰਘ ਰਪਈ ਬੋਲ ਰਿਹਾ। ਅਸੀਂ ਅੱਜ ਜੋ ਰੇਲ ਟਰੈਕ ਹੈ, ਜੋ ਹਰਿਆਣੇ ਦੇ ਬਾਰਡਰ ਤੇ ਸਾਡੇ ਕਿਸਾਨਾਂ ਨਾਲ ਗੋਲੀਆਂ ਚਲਾਈਆਂ ਗਈਆਂ, ਜੋ ਅਸਰੀ ਗੈਸ ਛੱਡੀ ਗਈ ਆ, ਬਹੁਤ ਵੱਡਾ ਨੁਕਸਾਨ, ਉਹਦੇ ਵਿਰੋਧ 'ਚ ਅਸੀਂ ਰੇਲਵੇ ਟਰੈਕ ਜਾਮ ਕਰ ਰਹੇ।
ਇਹ ਕਿੰਨੀ ਦੇਰ ਤੱਕ ਅੱਜ ਜਾਮ ਹੈ?
ਅੱਜ ਇਹ 12 ਤੋਂ ਲੈ ਕੇ 3 ਵਜੇ ਤੱਕ ਸਾਡਾ ਇਹ ਰੇਲ ਟਰੈਕ ਜਾਮ ਰਹੇਗਾ ਜੀ।
ਕੀ ਲੱਗਦਾ ਕਿ ਕੇਂਦਰ ਸਰਕਾਰ ਮੰਗਾਂ ਮੰਨ ਸਕੇਗੀ, ਕਿਉਂਕਿ ਪਹਿਲਾਂ ਵੀ ਮੰਨ ਕੇ ਉਹਨਾਂ ਵੱਲੋਂ ਦੁਬਾਰਾ ਤੋਂ ਆਪਣੀ ਅਣਗਹਿਲੀ ਕੀਤੀ ਗਈ ਹੈ ਜੀ?
ਵੇਖੋ ਜੀ, ਅੱਗੇ ਉਹਨਾਂ ਸਾਨੂੰ ਭਰੋਸਾ ਦੇ ਕੇ ਉੱਥੋਂ ਸਾਨੂੰ ਉਠਾਇਆ ਗਿਆ ਸੀ, ਕਿਸਾਨ ਭਰੋਸੇ 'ਚ ਆ ਗਏ ਸੀ ਤੇ ਵਾਪਸ ਆ ਗਏ ਸੀ। ਹੁਣ ਉਹ ਉਦੋਂ ਲਾਗੂ ਕਰਾਉਣ ਵਾਸਤੇ ਆਪਾਂ ਉਹਨਾਂ ਕੋਲ ਹੱਕੀ ਮੰਗ ਮਾਰ।
ਜੇ ਜ਼ਰੂਰਤ ਪਈ ਤੇ ਕੀ ਲੱਗਦਾ ਇਹ ਅੰਦੋਲਨ ਜਿਹੜਾ ਰੇਲ ਟਰੈਕ ਅੰਦੋਲਨ ਇਹ ਲੰਮਾ ਵੀ ਕੀਤਾ ਜਾ ਸਕਦਾ ਹੈ?
ਹਾਂਜੀ, ਜੇ ਸਾਨੂੰ ਨਹੀਂ ਮਤਲਬ ਵੀ ਕੋਈ ਸਾਡੀ ਗੱਲ ਸਿਰੇ ਲੱਗਦੀ, ਇਹ ਰੇਲ ਟਰੈਕ ਜਾਮ ਲੰਮੇ ਸਮੇਂ ਤੱਕ।
ਪਰ ਜਿਸ ਤਰੀਕੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ, ਕਿਸਾਨ ਜ਼ਖਮੀ ਹੋ ਰਹੇ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ?
ਬਹੁਤ ਮਾੜੀ ਘਟਨਾ ਹੈ।
ਕੀ ਲੱਗਦਾ ਕਿ ਇੱਕ ਡੈਮੋਕ੍ਰੇਸੀ ਦੇਸ਼ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ?
ਡੈਮੋਕ੍ਰੇਸੀ ਦੇ ਬਹੁਤ ਤਗੜਾ ਘਾਣ ਹੈ ਜੀ, ਕਿਉਂਕਿ ਸਾਡੇ ਅਸੀਂ ਦੇਸ਼ ਦੇ ਨਾਗਰਿਕ ਹੋਣ ਦੇ ਕਾਰਨ ਵੀ ਸਾਡੇ ਇਹ ਗੱਲ ਬਣਦੀ ਆ, ਸਾਨੂੰ ਕਿਤੋਂ ਆਪਾਂ ਨੂੰ ਸਾਨੂੰ ਵਿਸ਼ਵਾਸ ਮਿਲੂਗਾ, ਕਿਉਂਕਿ ਸਾਡੀਆਂ ਸਰਕਾਰਾਂ ਹੀ ਸਾਨੂੰ ਜਿਹੜੀਆਂ ਮਤਲਬ ਇੱਕ ਸਰਕਾਰ ਜਿਹੜੀ ਇੱਕ ਮਾਂ ਪਿਓ ਹੁੰਦੀ ਆ, ਜੇ ਸਾਨੂੰ ਮਾਂ ਪਿਓ ਸਾਡਾ ਖੁਦ ਹੀ ਇਹ ਸਾਨੂੰ ਇਹ ਨੁਕਸਾਨ ਪਹੁੰਚਾਉਂਦੇ ਆ, ਅਸੀਂ ਕਿਹਦੇ ਕੋਲ ਜਾ ਕੇ ਰੋਵਾਂਗੇ? ਇਸ ਕਰਕੇ ਅਸੀਂ ਇਹਨੂੰ ਸਖਤ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ। ਅੱਜ ਜੋ ਰੇਲ ਟਰੈਕ ਹੈ, ਇਸੇ ਵਜ੍ਹਾ ਕਰਕੇ ਅਸੀਂ ਜਾਮ ਕਰ ਰਹੇ ਹਾਂ। ਅਸੀਂ ਇਹਦੀ ਸਖਤ ਸ਼ਬਦਾਂ ਦੀ ਨਿੰਦਾ ਕਰਦੇ।
ਠੀਕ ਹੈ ਜੀ, ਕੀ ਨਾਂ ਹੈ ਜੀ ਤੁਹਾਡਾ?
ਪ੍ਰਕਾਸ਼ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਇੱਥੇ ਹੀ ਅੰਮ੍ਰਿਤਸਰ ਦੇ ਲਾਗੇ ਹੀ ਧੱਕੇ ਧੋੜੇ ਖਾਂਦੇ ਆ ਜਾਂਦੇ ਆ। ਦਵਾਉਣ ਡਿਆ ਧੱਕੇ ਕਿ ਉਹ ਬੜੇ ਧੱਕੇ ਦਵਾਉਣ ਡਿਆ ਵਾ।
ਮਾਤਾ ਜੀ, ਇੰਨੀ ਉਮਰ ਹੋ ਗਈ ਫਿਰ ਵੀ ਸੰਘਰਸ਼ ਦੇ ਰਾਹ ਤੇ ਜੀ।
ਕਹਿੰਦਾ ਮਰੋ ਤੁਸੀਂ ਭੁੱਖੇ। ਜਾਂ ਆਉਣ ਡਏ ਆ ਜੀ, ਬੜਾ ਆਉਣ ਡਏ ਆ, ਕਹਿ ਰਹੀਏ ਫਿਰ।
ਜੋ ਹਾਲਾਤ ਸਰਕਾਰ ਵੱਲੋਂ ਕੀਤੇ ਜਾ ਰਹੇ, ਕੀ ਸੋਚਿਆ ਸੀਗਾ ਇਸ ਤਰ੍ਹਾਂ ਦੇ ਹਾਲਾਤ
ਆਉਣਗੇ? ਨਹੀਂ ਸੋਚਿਆ। ਹੁਣ ਫਿਰ ਕੀ ਕਰੀਏ, ਮਰਦਿਆਂ ਦੇ ਤਰਲੇ। ਉਹਨੇ ਕਰਨਾ ਤਾਂ ਕੁਛ ਨਹੀਂ, ਮਾਰਨਾ ਹੀ ਆ ਦੁਨੀਆ ਨੂੰ। ਹਾਂ।
ਤੇ ਨੌਜਵਾਨ ਬੜੇ ਘਾਇਲ ਹੋ ਰਹੇ।
ਉਹਨਾਂ ਵਿਚਾਰਿਆਂ ਨੂੰ ਘਲਾਇਆ, ਉਹਨਾਂ ਨੂੰ ਕਿਸੇ ਨੂੰ ਸੱਟਾਂ ਲੱਗੀਆਂ, ਕਿਸੇ ਨੂੰ ਕੁਛ ਹੋਇਆ ਵਾ।
ਤੁਹਾਡੇ ਵੀ ਬੱਚੇ ਗਏ ਹੋਣਗੇ, ਫਿਕਰ ਹੁੰਦੀ ਹੈ ਪਿੱਛੇ?
ਨਾ, ਹਾਂ।
ਤੁਹਾਡੇ ਬੱਚੇ ਗਏ ਹੋਣਗੇ, ਫਿਕਰ ਹੁੰਦੀ ਹੈ ਪਿੱਛੇ ਮਾਵਾਂ ਨੂੰ?
ਬਥੇਰੀ ਬਥੇਰੀ ਫਿਕਰ, ਜੋ ਉੱਜੜ ਜਾਂਦੇ ਫਿਰ ਸਾਨੂੰ ਮਗਰੋਂ ਰੋਂਦੇ ਆ ਉਹ। ਤੁਸੀਂ ਕਿੱਥੇ ਮਰੇ ਜੇ? ਕਹਾਂ ਮਰਨਾ ਨਾਲ ਹੀ।
ਕਹਿੰਦੇ ਔਰ ਇੱਕ
ਅਸੀਂ ਮਰਨਾ ਹੀ ਅਸੀਂ ਨਾਲ। ਗੱਡੀ ਆਵੇ, ਗੱਡੀ ਥੱਲੇ ਆ ਜਾਈਏ।
ਠੀਕ ਹੈ, ਠੀਕ।
ਆ।